ਪੰਜਾਬ ਵਿੱਚ ਇਹ ਪੰਜ ਟ੍ਰੇਨਾਂ ਰੱਦ, ਯਾਤਰੀਆਂ ਨੂੰ ਮੁਸ਼ਕਲਾਂ ਦਾ ਕਰਨਾ ਪਵੇਗਾ ਸਾਹਮਣਾ। ਘਰੋਂ ਨਿਕਲਣ ਤੋਂ ਪਹਿਲਾਂ ਸੁਣ ਲਵੋ ਪੂਰੀ ਖਬਰ। ਲੁਧਿਆਣਾ ਰੇਲਵੇ ਸਟੇਸ਼ਨ ਤੇ ਪੁਨਰ ਵਿਕਾਸ ਅਤੇ ਰੱਖ ਰਖਾਅ ਦੇ ਕੰਮ ਕਾਰਨ ਇੱਕ ਦਰਜਨ ਤੋਂ ਵੱਧ ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਪ੍ਰਭਾਵਿਤ ਹੋਣਗੀਆਂ। ਇਹ ਬਦਲਾਅ ਬਾਈ ਮਾਰਚ ਤੋਂ ਉਨੱਤੀ ਜੂਨ ਤੱਕ ਲਾਗੂ ਰਹੇਗਾ। ਇਸ ਤਹਿਤ ਪੰਦਰਾਂ ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਰੱਦ ਕੀਤੀਆਂ ਜਾਣਗੀਆਂ, ਦੋ ਸ਼ਾਰਟ ਟਰਮੀਨੇਟ ਕੀਤੀਆਂ ਜਾਣਗੀਆਂ ਅਤੇ ਦੋ ਸ਼ਾਰਟ ਓਰੀਜੀਨੇਟ ਕੀਤੀਆਂ ਜਾਣਗੀਆਂ। ਫਿਰੋਜ਼ਪੁਰ ਡਿਵੀਜ਼ਨ ਦੇ ਅਨੁਸਾਰ ਚੁਰੰਜਾ ਜ਼ੀਰੋ ਇਕਵੰਜਾ, ਚੁਰੰਜਾ ਜ਼ੀਰੋ ਬਵੰਜਾ ਲੁਧਿਆਣਾ ਫਿਰੋਜ਼ਪੁਰ ਕੈਂਟ, ਚੌਦਾਂ ਛੇ ਸੌ ਚੌਦਾਂ, ਚੌਦਾਂ ਛੇ ਸੌ ਤੇਰਾਂ ਫਿਰੋਜ਼ਪੁਰ ਤੋਂ ਸ਼ਾਹਬਾਦ ਅਜੀਤ ਸਿੰਘ ਨਗਰ ਤੱਕ ਚੱਲਣ ਵਾਲੀਆਂ ਰੇਲ ਸੇਵਾਵਾਂ ਰੱਦ ਰਹਿਣਗੀਆਂ। ਇਸ ਦੇ ਨਾਲ ਹੀ ਤੇਈ ਮਾਰਚ ਤੋਂ ਤੀਹ ਜੂਨ ਤੱਕ ਚੌਦਾਂ ਛੇ ਸੌ ਉਨੱਤੀ, ਚੌਦਾਂ ਛੇ ਸੌ ਤੀਹ ਫਿਰੋਜ਼ਪੁਰ ਕੈਂਟ ਤੋਂ ਚੰਡੀਗੜ੍ਹ ਵਿਚਾਲੇ ਸੇਵਾਵਾਂ ਨੂੰ ਵੀ ਰੱਦ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹਿਸਾਰ ਤੋਂ ਲੁਧਿਆਣਾ ਜਾਣ ਵਾਲੀ ਚੁਰੰਜਾ ਛੇ ਸੌ ਤਿੰਨ ਅਤੇ ਲੁਧਿਆਣਾ ਤੋਂ ਚੂਰੂ ਜਾਣ ਵਾਲੀਆਂ ਚੁਰੰਜਾ ਛੇ ਸੌ ਚਾਰ ਰੇਲ ਗੱਡੀਆਂ ਵੀ ਬੰਦ ਰਹਿਣਗੀਆਂ। ਚੁਰੰਜਾ ਜ਼ੀਰੋ ਤਰਵੰਜਾ ਜਾਖਲ ਤੋਂ ਲੁਧਿਆਣਾ ਅਤੇ ਚੁਰੰਜਾ ਜ਼ੀਰੋ ਚੁਰੰਜਾ ਲੁਧਿਆਣਾ ਤੋਂ ਜਾਖਲ, ਚੁਰੰਜਾ ਪੰਜ ਸੌ ਤੇਈ ਅੰਬਾਲਾ ਕੈਂਟ ਤੋਂ ਲੁਧਿਆਣਾ ਅਤੇ ਚੌਂਹਠ ਪੰਜ ਸੌ ਬਾਈ ਲੁਧਿਆਣਾ ਤੋਂ ਅੰਬਾਲਾ ਕੈਂਟ ਵਿਚਕਾਰ ਸੇਵਾਵਾਂ ਵੀ ਰੱਦ ਕਰ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ ਚੁਰੰਜਾ ਛੇ ਸੌ ਪੰਜ ਚੂਰੂ ਤੋਂ ਲੁਧਿਆਣਾ, ਚੁਰੰਜਾ ਛੇ ਸੌ ਛੇ ਲੁਧਿਆਣਾ ਤੋਂ ਹਿਸਾਰ ਅਤੇ ਚੁਰੰਜਾ ਛੇ ਸੌ ਪੈਂਤੀ ਹਿਸਾਰ ਤੋਂ ਲੁਧਿਆਣਾ ਜਾਣ ਵਾਲੀਆਂ ਰੇਲ ਗੱਡੀਆਂ ਦਾ ਸੰਚਾਲਨ ਵੀ ਬੰਦ ਰਹੇਗਾ। ਕੁਝ ਰੇਲ ਗੱਡੀਆਂ ਸ਼ੋਰਟ ਟਰਮੀਨੇਟ ਅਤੇ ਸ਼ੋਰਟ ਓਰੀਜਨੇਟ ਕੀਤੀ ਕੀਤਾ ਗਿਆ ਹੈ। ਚੁਰੰਜਾ ਪੰਜ ਸੌ ਛਿਹੱਤਰ ਲੋਹੀਆਂ ਖਾਸ ਤੋਂ ਲੁਧਿਆਣਾ ਅਤੇ ਚੁਰੰਜਾ ਨੌ ਸੌ ਛਿਆਹਠ ਲੋਹੀਆਂ ਖਾਸ ਤੋਂ ਲੁਧਿਆਣਾ ਆਉਣ ਵਾਲੀਆਂ ਰੇਲ ਗੱਡੀਆਂ ਫਿਲੌਰ ਤੱਕ ਰੋਕਿਆ ਜਾਵੇਗਾ। ਇਸ ਦੇ ਨਾਲ ਹੀ ਰੇਲ ਗੱਡੀਆਂ ਰੇਲ ਗੱਡੀ ਨੰਬਰ ਚੁਰੰਜਾ ਨੌ ਸੌ ਸਤਾਹਠ ਲੁਧਿਆਣਾ ਤੋਂ ਲੋਹੀਆਂ ਖਾਸ ਹੁਣ ਫਿਲੌਰ ਤੋਂ ਸ਼ੁਰੂ ਹੋਵੇਗੀ। ਟ੍ਰੇਨ ਨੰਬਰ ਚੁਰੰਜਾ ਛੇ ਸੌ ਚੌਂਤੀ ਲੁਧਿਆਣਾ ਤੋਂ ਭਿਵਾਨੀ ਤੇਈ ਮਾਰਚ ਤੋਂ ਤੀਹ ਜੂਨ ਤੱਕ ਹਿਸਾਰ ਤੋਂ ਚੱਲੇਗੀ। ਰੇਲਵੇ ਅਧਿਕਾਰੀਆਂ ਨੇ ਕਿਹਾ ਕਿ ਉਕਤ ਰੇਲ ਗੱਡੀਆਂ ਦੇ ਸੰਚਾਲਨ ਵਿੱਚ ਬਿਨਾਂ ਕਿਸੇ ਨੋਟਿਸ ਦੇ ਬਦਲਾਅ ਕੀਤੇ ਜਾ ਸਕਦੇ ਹਨ। ਇਸ ਲਈ ਯਾਤਰਾ ਕਰਨ ਤੋਂ ਪਹਿਲਾਂ ਆਪਣੀ ਰੇਲ ਗੱਡੀ ਦੀ ਸਥਿਤੀ ਦੀ ਜਾਂਚ ਕਰਨਾ ਯਕੀਨੀ ਬਣਾਓ।